ਦੇਖੋ, ਸਾਡੀ ਸਰਕਾਰ ਦਾ ਇੱਕ ਵੱਡਾ ਡਿਸੀਜਨ ਹੈ ਮੁੱਖ ਮੰਤਰੀ ਸਾਹਿਬ ਦਾ। ਅਸੀਂ ਹਮੇਸ਼ਾ ਹੀ ਕੋਈ ਵੀ ਕੇਸ ਜਿਹੜਾ ਕੋਈ ਲੋਕ ਵਿਰੋਧੀ ਆ ਜਾਂ ਸਟੇਟ ਵਿਰੋਧੀ ਆ, ਕੋਈ ਵੀ ਅਧਿਕਾਰੀ ਇੱਦਾਂ ਦਾ ਕੋਈ ਕੰਮ ਕਰਦਾ, ਉਹਦੇ ਖਿਲਾਫ ਸਰਕਾਰ ਹਮੇਸ਼ਾ ਹੀ ਕਾਰਵਾਈ ਕਰਦੀ ਹੈ। ਅੱਜ ਵੀ ਮੈਨੂੰ ਪਤਾ ਲੱਗਾ ਕਿ ਐਸਪੀ ਵਿਜੀਲੈਂਸ ਸਰਦਾਰ ਲਖਵੀਰ ਸਿੰਘ ਜਿਹੜੇ, ਉਹਨਾਂ ਦੇ ਖਿਲਾਫ ਕਾਰਵਾਈ ਜਿਹੜੀ ਹੋਈ ਹੈ। ਲਾਜ਼ਮੀ ਉਹਨਾਂ ਨੇ ਕੋਈ ਇੱਦਾਂ ਦਾ ਜਿਹੜਾ ਕੋਈ ਇੱਦਾਂ ਦੀ ਗਲਤੀ ਉਹਨਾਂ ਕੋਲ ਹੋਈ ਹੋਊਗੀ ਜਿਹਦੀ ਉਹਨਾਂ ਨੂੰ ਸਜ਼ਾ ਮਿਲੀ ਹੈ। ਸੋ ਸਾਡੀ ਸਰਕਾਰ ਕਦੇ ਵੀ ਨਾ ਤਾਂ ਕਰਪਸ਼ਨ ਨੂੰ ਬਰਦਾਸ਼ਤ ਕਰਦੀ ਹੈ, ਨਾ ਕੋਈ ਇੱਦਾਂ ਦਾ ਕਿ ਜਿਹੜੇ ਲੋਕਾਂ ਦੇ ਖਿਲਾਫ ਕੋਈ ਫੈਸਲੇ ਅਧਿਕਾਰੀ ਕਰ ਦਿੰਦੇ ਆ, ਨਾ ਕੋਈ ਇੱਦਾਂ ਦੇ ਫੈਸਲੇ ਨੂੰ ਜਿਹੜਾ ਸਵੀਕਾਰ ਕਰਦੀ ਹੈ। ਸੋ ਹਾਲੇ ਮੇਰੇ ਕੋਲ ਡਿਟੇਲ ਨਹੀਂ ਆਈ ਕਿ ਉਹਨਾਂ ਨੂੰ ਕਿਹੜੇ ਕੇਸ ਦੇ ਵਿੱਚ ਕੀ ਕੀਤਾ ਹੈ, ਡਿਟੇਲ ਤਾਂ ਮੇਰੇ ਕੋਲ ਨਹੀਂ ਆਈ, ਪਰ ਮੈਨੂੰ ਪਤਾ ਕਿ ਮੇਰੇ ਮੁੱਖ ਮੰਤਰੀ ਸਾਹਿਬ, ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਕਦੀ ਵੀ ਗਲਤ ਕੰਮ ਨਹੀਂ ਕਰਦੇ। ਜਿਹੜਾ ਅਧਿਕਾਰੀ ਕੋਈ ਗਲਤ ਕੰਮ ਕਰਦਾ, ਉਹਦੇ ਖਿਲਾਫ ਜਿਹੜੀ ਕਾਰਵਾਈ ਇੱਦਾਂ ਹੀ ਜਿਹੜੀ ਪਹਿਲਾਂ ਵੀ ਹੋਈ ਆ, ਅੱਗੇ ਵੀ ਹੋਊਗੀ, ਕਿਉਂਕਿ ਲੋਕਾਂ ਲਈ ਅਸੀਂ ਜਵਾਬਦੇਹ ਹਾਂ। ਲੋਕਾਂ ਨੂੰ ਕਹਿ ਕੇ ਆਏ ਹਾਂ ਕਿ ਚੰਗਾ ਪ੍ਰਸ਼ਾਸਨ ਦਿਆਂਗੇ, ਅਸੀਂ ਚੰਗਾ ਪ੍ਰਸ਼ਾਸਨ ਜਿਹੜਾ ਉਹ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਇਹ ਤੁਹਾਨੂੰ ਕਹਿਣਾ ਚਾਹੁੰਦਾ ਬਸ।
ਧਾਲੀਵਾਲ ਸਾਹਿਬ, ਕਈ ਸਮਾਜ ਸੇਵਿਕਾਂ ਦਾ ਵੀ ਨਾਮ ਵਿੱਚ ਆ ਰਿਹਾ ਜੀ।
ਮੈਨੂੰ ਪਤਾ ਨਹੀਂ ਸਾਰੇ ਕੇਸ ਦਾ, ਅਜੇ ਮੈਨੂੰ ਨਹੀਂ ਪਤਾ ਸਾਰਾ ਕੇਸ। ਜਦੋਂ ਪਤਾ ਲੱਗ ਜੂਗਾ ਆਪਾਂ ਕੱਲ੍ਹ ਮਿਲ ਲਾਂਗੇ, ਕੋਈ ਗੱਲ ਨਹੀਂ। ਸਾਰੇ ਕੇਸ ਦੀ ਡਿਟੇਲ ਆ ਜਾਏ ਫੇਰ ਹੀ ਆਪਾਂ ਗੱਲ ਕਰਾਂਗੇ। ਜਿੰਨੀ ਆਈ ਆ, ਮੈਂ ਤਾਂ ਬਸ ਤੁਹਾਨੂੰ ਇਹ ਦੱਸਿਆ ਕਿ ਸਾਡੀ ਸਰਕਾਰ ਕਿਸੇ ਵੀ ਅਧਿਕਾਰੀ ਨੂੰ, ਕਿਸੇ ਵੀ ਸਾਡੇ ਐਮਐਲਏ, ਪੋਲੀਟੀਕਲ ਬੰਦੇ ਨੂੰ ਬਰਦਾਸ਼ਤ ਨਹੀਂ ਕਰਦੀ, ਜਿਹੜਾ ਬੰਦਾ ਲੋਕ ਵਿਰੋਧੀ ਕੋਈ ਕਾਰਵਾਈ ਕਰਦਾ ਜਾਂ ਕੋਈ ਕਰਪਸ਼ਨ ਦੇ ਵਿੱਚ ਦੋਸ਼ੀ ਪਾਇਆ ਜਾਂਦਾ। ਪਰ ਇਸ ਕੇਸ ਦੇ ਵਿੱਚ ਅਜੇ ਮੇਰੇ ਕੋਲ ਡਿਟੇਲ ਨਹੀਂ ਆਈ। ਜਦੋਂ ਡਿਟੇਲ ਆਈ ਫਿਰ ਆਪਾਂ ਮਿਲ ਕੇ ਜਿਹੜਾ ਇੱਥੇ ਗੱਲ ਕਰਾਂਗੇ।
ਠੀਕ ਹੈ ਜੀ।
ਠੀਕ ਹੈ।